ਮੁਸਲਿਮ ਇੰਤਜ਼ਾਮੀਆ ਕਮੇਟੀ ਰਜਿਸਟਰਡ ਖੇੜੀ ਗੁਰਨਾ ਵੱਲੋਂ ਈਦ ਦੇ ਪਵਿੱਤਰ ਤਿਉਹਾਰ ਮੌਕੇ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਬੜੀ ਸ਼ਰਧਾ ਅਤੇ ਖੁਸ਼ੀਆਂ ਦੇ ਨਾਲ ਮਨਾਇਆ ਗਿਆ। ਇਸ ਮੌਕੇ ਹਲਕਾ ਘਨੌਰ ਦੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਦੇ ਸੁਪੁੱਤਰ ਗਗਨਦੀਪ ਸਿੰਘ ਜੋਲੀ ਜਲਾਲਪੁਰ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਹਾਜ਼ਰੀ ਲਗਵਾਈ। ਕਮੇਟੀ ਦੇ ਪ੍ਰਧਾਨ ਸਲੀਮ ਖਾਨ, ਚੇਅਰਮੈਨ ਮੰਗਤ ਖਾਨ, ਖਜ਼ਾਨਚੀ ਬੁੱਧ ਖਾਨ ਅਤੇ ਮੌਜੂਦਾ ਪੰਚਾਇਤ ਮੈਂਬਰ ਇਕਬਾਲ ਖਾਨ ਅਤੇ ਹੋਰ ਪਤਵੰਤੇ ਸੱਜਣਾਂ ਨੇ ਜੋਲੀ ਜਲਾਲਪੁਰ ਦਾ ਸਰੋਪਾ ਪਾ ਕੇ ਸਵਾਗਤ ਕੀਤਾ। ਇਸ ਮੌਕੇ ਸਮੂਹ ਪਿੰਡ ਵਾਸੀ, ਭਾਵੇਂ ਉਹ ਸਿੱਖੀ ਭਾਈਚਾਰੇ ਨਾਲ ਸੰਬੰਧ ਰੱਖਦੇ ਹੋਣ, ਚਾਹੇ ਹਿੰਦੂ ਭਾਵੇਂ ਈਸਾਈ, ਸਾਰਿਆਂ ਨੇ ਮਿਲ ਜੁਲ ਕੇ ਇਸ ਤਿਉਹਾਰ ਦੇ ਮੌਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਅਤੇ ਕਮੇਟੀ ਵੱਲੋਂ ਲੰਗਰ ਦਾ ਵੀ ਪੁਖਤਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸਲੀਮ ਖਾਨ ਅਤੇ ਪੰਚਾਇਤ ਮੈਂਬਰ ਇਕਬਾਲ ਖਾਨ ਸਮੇਤ ਕਮੇਟੀ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਰ ਸਾਲ ਈਦ ਦੇ ਤਿਉਹਾਰ ਮੌਕੇ ਈਦ ਦਾ ਤਿਉਹਾਰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਸਾਰੇ ਪਿੰਡ ਵਾਸੀ ਰਲ ਮਿਲ ਕੇ ਇੱਥੇ ਲੰਗਰ ਛਕਦੇ ਹਨ ਅਤੇ ਖੁਸ਼ੀਆਂ ਸਾਂਝੀ ਕਰਦੇ ਹਨ। ਇਸ ਮੌਕੇ ਤੇ ਵਿਸ਼ੇਸ਼ ਮਹਿਮਾਨ ਗਗਨਦੀਪ ਸਿੰਘ ਜਲਾਲਪੁਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਇੱਕ ਉਹ ਦੇਸ਼ ਹੈ ਜਿੱਥੇ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕੀਤਾ ਜਾਂਦਾ ਹੈ, ਜਿਸ ਦੀ ਇੱਕ ਜਿੰਦਾ ਮਿਸਾਲ ਇਹ ਹੈ ਤੁਹਾਡੇ ਸਾਹਮਣੇ ਪੇਸ਼ ਹੈ। ਮੁਸਲਿਮ ਭਾਈਚਾਰੇ ਦਾ ਪਵਿੱਤਰ ਤਿਉਹਾਰ ਈਦ ਦੇ ਮੌਕੇ ਇਸ ਸਮੇਂ ਸਾਡੇ ਵਿੱਚ ਹਿੰਦੂ, ਸਿੱਖ, ਈਸਾਈ ਸਭ ਧਰਮਾਂ ਦੇ ਲੋਕ ਮੌਜੂਦ ਹਨ ਅਤੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾ ਰਹੇ ਹਨ। ਉਹਨਾਂ ਕਿਹਾ ਕਿ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਸੇ ਤਰ੍ਹਾਂ ਆਪਣਾ ਪ੍ਰੇਮ ਪਿਆਰ, ਭਾਈਚਾਰਕ ਸਾਂਝ ਬਣਾ ਕੇ ਰੱਖੀ ਜਾਵੇ। ਕਿਸੇ ਦਾ ਕਿਸੇ ਨਾਲ ਧਰਮ ਨਾਲ ਕੋਈ ਵੀ ਤਿਉਹਾਰ ਹੋਵੇ, ਉਸ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ ਅਤੇ ਖੁਸ਼ੀਆਂ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ। ਇਸ ਮੌਕੇ ਤੇ ਸਰਪੰਚ ਗੁਰਸੇਵਕ ਸਿੰਘ, ਜੈ ਸਿੰਘ ਥਿੰਦ, ਰਵਿੰਦਰ ਸਿੰਘ ਗੋਲਡੀ, ਮਹਿੰਦੀ ਹਸਨ, ਨਵਾਬ ਖਾਨ, ਰਹਿਮਤ ਅਲੀ, ਰਾਜੀਵ ਖਾਨ, ਗੁਰਜੰਟ ਖਾਨ, ਸੇਠੀ ਖਾਨ, ਹਸਨ ਖਾਨ, ਜਸਮੇਰ ਖਾਨ, ਬਲਰਾਮ ਖਾਨ, ਰਾਜਕੁਮਾਰ, ਰਾਜੂ, ਵਿਕਾਸ ਖਾਨ, ਪੰਕਜ ਖਾਨ, ਹਰਬੰਸ ਖਾਨ, ਗੁਰਪ੍ਰੀਤ ਸਿੰਘ, ਜਸਮੇਰ ਅਲੀ, ਜਸਵਿੰਦਰ ਸਿੰਘ ਸਮੇਤ ਹੋਰ ਪਿੰਡ ਵਾਸੀ ਮੌਜੂਦ ਸਨ। ਰਜਿੰਦਰ ਮੋਹੀ ਦੀ ਰਿਪੋਰਟ।
ਮੈਂ ਸਾਰੇ ਹੀ ਪੰਜਾਬ ਨਿਵਾਸੀਆਂ ਨੂੰ, ਸਾਡੇ ਮੁਸਲਮਾਨ ਭਾਈਚਾਰੇ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬੜਾ ਪਵਿੱਤਰ ਦਿਨ ਹੈ ਅੱਜ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਇਹਨੂੰ ਮਨਾਇਆ ਜਾ ਰਿਹਾ। ਉਸੇ ਤਰ੍ਹਾਂ ਅੱਜ ਸਾਡੇ ਖੇੜੀ ਗੁਰਨਾ ਦੇ ਵਿੱਚ ਜਿਹੜਾ ਸਾਡਾ ਮੁਸਲਮਾਨ ਭਾਈਚਾਰਾ ਹੈ, ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਅਤੇ ਅਸੀਂ ਇੱਥੇ ਸਾਰੇ ਆਏ ਹਾਂ, ਸਾਡੀ ਸਾਰੀ ਟੀਮ ਆਈ ਹੈ। ਸੋ ਸਾਨੂੰ ਬਹੁਤ ਵਧੀਆ ਲੱਗਾ ਅਤੇ ਮੈਂ ਫੇਰ ਦੁਬਾਰਾ ਇਹਨਾਂ ਨੂੰ ਕਹਾਂਗਾ, ਇਸੇ ਤਰ੍ਹਾਂ ਆਪਣਾ ਆਪਸੀ ਭਾਈਚਾਰਾ ਬਣਾ ਕੇ ਰੱਖਣ ਅਤੇ ਇਹ ਇੱਕ ਬੜਾ ਵਧੀਆ ਮੈਸੇਜ ਜਾਂਦਾ ਸਾਡੇ ਹਿੰਦੁਸਤਾਨ ਦੇ ਵਿੱਚ ਕਿ ਹਿੰਦੁਸਤਾਨ ਜਿਹੜਾ ਹੈਗਾ ਉਹ ਸਾਡਾ ਸਭ ਦਾ ਸਾਂਝਾ, ਇਹ ਧਰਤੀ ਸਭ ਦੀ ਸਾਂਝੀ ਹੈ। ਤਾਂ ਇਸੇ ਤਰ੍ਹਾਂ ਅਸੀਂ ਆਪਣਾ ਜਿਹੜਾ ਹੈਗਾ ਹਰ ਤਿਉਹਾਰ, ਚਾਹੇ ਉਹ ਦੀਵਾਲੀ ਹੋਵੇ, ਚਾਹੇ ਉਹ ਈਦ ਹੋਵੇ, ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ। ਸੋ ਫੇਰ ਇੱਕ ਵਾਰ ਬਹੁਤ ਬਹੁਤ ਮੁਬਾਰਕਬਾਦ।
ਧੰਨਵਾਦ।
ਮੈਂ ਇਕਬਾਲ ਖਾਨ, ਪੰਚ, ਗ੍ਰਾਮ ਪੰਚਾਇਤ ਪਿੰਡ ਖੇੜੀ ਗੁਰਨਾ, ਆਪਣੇ ਸਮੂਹ ਮੁਸਲਿਮ ਭਾਈਚਾਰੇ ਅਤੇ ਮੁਸਲਿਮ ਇੰਤਜ਼ਾਮੀਆ ਕਮੇਟੀ ਰਜਿਸਟਰ ਨੰਬਰ ਤੀਹ ਅਠਵੰਜਾ ਵੱਲੋਂ ਅੱਜ ਈਦ ਦੇ ਪਵਿੱਤਰ ਤਿਉਹਾਰ 'ਤੇ ਸਾਰੇ ਪਿੰਡ ਵਾਸੀਆਂ, ਇਲਾਕਾ ਨਿਵਾਸੀਆਂ ਤੇ ਪੂਰੇ ਦੇਸ਼ ਵਾਸੀਆਂ ਨੂੰ ਇਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਮੈਂ ਪਰਮਾਤਮਾ ਤੋਂ ਇਹ ਮੰਗ ਕਰਦਾ ਹਾਂ ਕਿ ਮੁਸਲਿਮ ਅਤੇ ਸਿੱਖ, ਹਿੰਦੂ ਅਤੇ ਮਸੀਹ ਭਾਈਚਾਰੇ ਵਿੱਚ ਆਪਸ ਵਿੱਚ ਪਿਆਰ ਬਣਿਆ ਰਹੇ ਤੇ ਸਭ ਲਈ ਇਹ ਸੁੱਖ ਸ਼ਾਂਤੀ ਦਾ ਸੰਦੇਸ਼ ਹੈ, ਠੀਕ ਹੈ ਨਹੀਂ? ਸਾਡੇ ਇਸ ਈਦ ਦੇ ਪਵਿੱਤਰ ਤਿਉਹਾਰ 'ਤੇ ਸਾਡੇ ਸਾਬਕਾ ਐਮ ਐਲ ਏ ਸਾਹਿਬ ਮਦਨ ਲਾਲ ਜੀ ਜਲਾਲਪੁਰ ਦੇ ਸੁਪੁੱਤਰ ਜੋਲੀ ਜੀ ਅਤੇ ਹਰਵਿੰਦਰ ਸਿੰਘ ਜੀਰਕਪੁਰ ਕਲਸੀਆ ਪ੍ਰਾਪਰਟੀ ਸਾਡੇ ਇਸ ਪਵਿੱਤਰ ਤਿਉਹਾਰ 'ਤੇ ਇੱਥੇ ਸਾਡੇ ਵਿਚਕਾਰ ਪਹੁੰਚੇ ਹਨ ਤੇ ਮੈਂ ਆਪਣੇ ਵੱਲੋਂ ਤੇ ਆਪਣੀ ਮੁਸਲਿਮ ਕਮੇਟੀ ਤੇ ਮੁਸਲਿਮ ਭਾਈਚਾਰੇ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਾਨੂੰ ਬਹੁਤ ਮਾਣ ਹੈ ਕਿ ਉਹ ਸਾਡੇ ਵਿਚਕਾਰ ਆ ਕੇ ਸਾਂਝ ਦੇ ਤੌਰ 'ਤੇ, ਠੀਕ ਨਹੀਂ, ਆਪਣਾ ਸਾਡੇ ਨਾਲ ਇਸ ਤਿਉਹਾਰ ਨੂੰ ਮਨਾਇਆ। ਮੈਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੇ ਸਾਡਾ ਮਾਣ ਵਧਾਇਆ ਤੇ ਉਹਨਾਂ ਨੂੰ ਵੀ ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ।
ਮੈਂ ਮਹਿੰਦੀ ਹਸਨ ਖੇੜੀ ਗੁਰਨਾ ਤੇ ਮੁਸਲਿਮ ਭਾਈਚਾਰੇ ਵੱਲੋਂ ਈਦ ਦੀਆਂ ਸਭ ਪਰ- ਸਭ ਪਰਿਵਾਰਾਂ ਨੂੰ ਵਧਾਈਆਂ ਜੀ। ਤੋਂ ਸਾਡੇ ਨਾਲ ਜਿਹੜੇ ਸਾਡੇ ਸਿੱਖ ਭਾਈਚਾਰੇ ਨੇ ਈਦ ਦੀ ਸਾਡੇ ਨਾਲ ਖੁਸ਼ੀ ਮਨਾਈ ਤੇ ਸਾਨੂੰ ਸਾਡਾ ਮਾਣ ਵਧਾਇਆ ਤੇ ਸਾਡੇ ਵਿੱਚ ਤੇ ਸਾਡੇ ਅੱਖ ਪੱਖ ਦੀ ਗੱਲ ਕੀਤੀ ਤੇ ਸਾਂਝ ਦੀ ਹੀ ਗੱਲ ਕੀਤੀ ਤੇ ਇੱਕ ਨਿਰਪੱਖਤਾ ਰੱਖਦੇ ਹੋਏ ਸਾਡੇ ਸਾਬਕਾ ਐਮਐਲਏ ਮਦਨ ਲਾਲ ਜਾਲ- ਜਲਾਲਪੁਰ ਜੀ ਦੇ ਸੁਪੁੱਤਰ ਜੋਲੀ ਜੀ ਤੇ ਨਾਲ ਹਰਵਿੰਦਰ ਸਿੰਘ ਕਲਸੀਆ ਪ੍ਰਾਪਰਟੀ ਜੀਰਕਪੁਰ ਜੀ, ਜਿਨ੍ਹਾਂ ਨੇ ਸਾਡੇ ਨਾਲ ਈਦ ਦੀ ਖੁਸ਼ੀ ਸਾਂਝੀ ਕੀਤੀ ਤੇ ਉਹਨਾਂ ਦਾ ਦਿਲੋਂ ਧੰਨਵਾਦ।